ਡਰੋਨ ਜ਼ਰੀਏ ਹੁਣੀ ਇੱਕ ਹੋਰ ਗੈਸ ਕੈਨਿਸਟਰ ਹੇਠਾਂ ਸਿੱਟਿਆ ਗਿਆ ਤੇ ਉਸ ਨੂੰ ਨਿਊਟਰਲਾਈਜ਼ ਕਰਨ ਦੇ ਵਾਸਤੇ ਸਭ ਕੁਝ ਕੀਤਾ ਜਾ ਰਿਹਾ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਥੇ ਗਿੱਲੀਆਂ ਬੋਰੀਆਂ ਜਿਹੜੀਆਂ ਨੇ ਇਸ ਗੈਸ ਕੈਨਿਸਟਰ ਦੇ ਉੱਤੇ ਪਾਈਆਂ ਗਈਆਂ ਨੇ ਔਰ ਅਜੇ ਵੀ ਉਸ ਦਾ ਖਤਰਾ ਜਿਹੜਾ ਉਹ ਬਣਿਆ ਹੋਇਆ ਹੈ। ਅਜੇ ਵੀ ਉਸ ਉੱਤੇ ਪਾਣੀ ਜਿਹੜਾ ਉਹ ਪਾਇਆ ਜਾ ਰਿਹਾ। ਭਾਈ ਸਾਹਿਬ, ਲਗਾਤਾਰ ਕੀ ਇਸ ਗੈਸ ਕੈਨਿਸਟਰ ਤੋਂ ਭਾਈ ਸਾਹਿਬ ਅਜੇ ਵੀ ਖਤਰਾ ਹੈਗਾ ਆ?
ਕਿਸਾਨ ਦੀ ਬਚਾਅ ਵਾਸਤੇ ਬਸ।
ਬਚਾਅ ਵਾਸਤੇ, ਪਰ ਇਹਨੂੰ ਨਿਊਟਰਲਾਈਜ਼ ਕਰ ਦਿੱਤਾ ਤੁਸੀਂ?
ਹਾਂਜੀ।
ਇਸ ਤੋਂ ਬਾਅਦ ਇਸ ਤੋਂ ਕੋਈ ਖਤਰਾ ਨਹੀਂ ਹੈਗਾ?
ਇਸ ਤੋਂ ਹਜੇ ਕੋਈ।
ਬਿਲਕੁਲ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੈਸ ਕੈਨਿਸਟਰਸ ਸੁੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਪਰ ਇਸ ਤਰ੍ਹਾਂ ਉਸ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਦਿਖਾਈਏ ਤਾਂ ਬਾਰ-ਬਾਰ ਪਾਣੀ ਪਾਇਆ ਜਾ ਰਿਹਾ ਆ, ਬੋਰੇ ਨਾਲ ਢੱਕ ਕੇ ਤੇ ਉੱਤੇ ਪਾਣੀ ਪਾਇਆ ਜਾ ਰਿਹਾ ਹੈ। ਇਸ ਥਾਂ ਦੇ ਉੱਤੇ ਅਥਰੂ ਗੈਸ ਦਾ ਜਿਹੜਾ ਕੈਨਿਸਟਰ ਹੈ ਉਹ ਡਿੱਗਿਆ ਸੀਗਾ ਤੇ ਉਸ ਨੂੰ ਨਿਊਟਰਲਾਈਜ਼ ਕਰਨ ਦੇ ਖਾਤਰ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਇਹ ਇੱਕ ਤਰੀਕਾ ਅਖਤਿਆਰ ਕੀਤਾ ਗਿਆ ਆ। ਗਿੱਲੀਆਂ ਬੋਰੀਆਂ ਆ ਸਾਫ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਹ ਗੈਸ ਕੈਨਿਸਟਰ ਜਿਹੜਾ ਆ ਇਹ ਡਰੋਨ ਦੇ ਜ਼ਰੀਏ ਹੇਠਾਂ ਸਿੱਟਿਆ ਗਿਆ ਸੀ। ਅਜੇ ਵੀ ਵਿੱਚੋਂ ਧੂੰਆਂ ਨਿਕਲ ਰਿਹਾ, ਸਾਫ਼ ਨਜ਼ਰ ਆ ਰਿਹਾ, ਸਾਹ ਲੈਣਾ ਔਖਾ ਹੈਗਾ ਆ ਔਰ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਫਿਲਹਾਲ ਇੱਥੇ ਇਸ ਗੈਸ ਕੈਨਿਸਟਰ ਨੂੰ ਹੇਠਾਂ ਸਿੱਟਿਆ ਗਿਆ, ਐਕਟੀਵੇਟ ਕੀਤਾ ਗਿਆ ਔਰ ਇਸ ਗੈਸ ਕੈਨਿਸਟਰ ਦੇ ਵਿੱਚੋਂ ਅੱਗ ਜਿਹੜੀ ਹੈ ਔਰ ਧੂੰਆਂ ਜਿਹੜਾ ਆ ਉਹ ਨਿਕਲਿਆ ਸੀਗਾ। ਇਸ ਨੂੰ ਨਿਊਟਰਲਾਈਜ਼ ਕਰਨ ਦੇ ਖਾਤਰ ਇਹ ਤਰੀਕਾ ਅਖਤਿਆਰ ਕੀਤਾ ਗਿਆ, ਜਿਸ ਦੇ ਉੱਤੇ ਗਿੱਲੀ ਬੋਰੀ ਪਾ ਕੇ ਤੇ ਪਾਣੀ ਪਾ ਕੇ ਜਿਹੜਾ ਹੈ ਉਸ ਨੂੰ ਨਿਊਟਰਲਾਈਜ਼ ਕੀਤਾ ਗਿਆ ਹੈ। ਗੈਸ ਕੈਨਿਸਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਗੈਸ ਕੈਨਿਸਟਰ ਹੈਗਾ ਆ, ਹੱਥ ਲਾਉਣਾ ਜਿਹੜਾ ਆ, ਹੱਥ ਲਾਉਣਾ ਇੱਥੇ ਜ਼ਿਆਦਾ ਖਤਰਨਾਕ ਹੈਗਾ, ਇਸ ਵਾਸਤੇ ਹੱਥ ਵਿੱਚ ਨਹੀਂ ਫੜਾਇਆ ਜਾ ਰਿਹਾ ਔਰ ਗੈਸ ਕੈਨਿਸਟਰ ਨੂੰ ਸਾਫ਼ ਕਰਕੇ, ਪ੍ਰੋਪਰਲੀ ਸਾਫ਼ ਕਰਕੇ ਤੇ ਫਿਰ ਦਿਖਾਉਣ ਦੀ ਕੋਸ਼ਿਸ਼ ਹੈਗੀ ਆ। ਆਹ ਗੈਸ ਕੈਨਿਸਟਰ ਜਿਹੜਾ ਆ ਇਸ ਦੇ ਵਿੱਚੋਂ ਅਜੇ ਵੀ ਧੂੰਆਂ ਨਿਕਲਦਾ ਪਿਆ, ਕਿਉਂਕਿ ਬਹੁਤ ਪਾਣੀ ਪਾ ਚੁੱਕੇ ਨੇ, ਤਾਂ ਵੀ ਇਸ ਕਿਸਮ ਦਾ ਕੈਨਿਸਟਰ ਹੈਗਾ, ਇਸ ਤੋਂ ਅਜੇ ਵੀ ਧੂੰਆਂ ਜਿਹੜਾ ਆ ਉਹ ਨਿਕਲਦਾ ਪਿਆ ਔਰ ਕਿਸਾਨਾਂ ਵਾਸਤੇ ਕਿੰਨਾ ਘਾਤਕ ਹੋ ਸਕਦਾ ਹੈ ਇਹ ਸਮਝਿਆ ਜਾ ਰਿਹਾ। ਦਰਅਸਲ ਦਿੱਕਤ ਇਹ ਸਾਹਮਣੇ ਆ ਰਹੀ ਹੈ ਕਿਉਂਕਿ ਹੁਣ ਆਪਣੀਆਂ ਹੱਦਾਂ ਤੋਂ ਜ਼ਿਆਦਾ ਅੱਗੇ ਲੰਘ ਕੇ ਜਿੱਥੇ ਕਿਸਾਨ ਸ਼ਾਂਤੀਪੂਰਵਕ ਖੜੋਤੇ ਹੋਏ ਨੇ, ਉੱਥੇ ਇਹ ਕੈਨਿਸਟਰਸ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ, ਉੱਥੇ ਇਹ ਹਮਲੇ ਕੀਤੇ ਜਾ ਰਹੇ ਨੇ। ਸਗੋਂ ਕਿਸਾਨ ਜਿਹੜੇ ਨੇ ਆਪਣੀਆਂ ਹੱਦਾਂ ਦੇ ਹਦੂਦ ਦੇ ਅੰਦਰ ਖੜੇ ਹੋਏ ਨੇ, ਉੱਥੇ ਜਾ ਕੇ ਕੈਨਿਸਟਰ ਸਿੱਟੇ ਜਾ ਰਹੇ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਦੇ ਉੱਤੇ ਸਿੱਧੇ ਹਮਲੇ ਦੀਆਂ। ਸਾਫ਼ ਇਹੀ ਪ੍ਰਤੀਤ ਹੋ ਰਿਹਾ ਕਿਉਂਕਿ ਇੱਕ ਕੈਨਿਸਟਰ ਨੂੰ ਨਿਊਟਰਲਾਈਜ਼ ਕੀਤਾ ਹੈ ਔਰ ਦੂਜੇ ਪਾਸੇ ਅਜੇ ਵੀ ਹਾਲਾਤ ਉਸੇ ਤਰ੍ਹਾਂ ਬਣੇ ਹੋਏ ਨੇ। ਜਾਂ ਤਾਂ ਹੋਵੇ ਕਿ ਕਿਸਾਨ ਆਪਣੀਆਂ ਹੱਦਾਂ ਲੰਘ ਕੇ ਅੱਗੇ ਗਏ ਨੇ, ਆਪਣੀਆਂ ਹੱਦਾਂ ਦੇ ਵਿੱਚ ਕਿਸਾਨ ਖਲੋਤੇ ਹੋਏ ਨੇ, ਉਹਨਾਂ ਦੀਆਂ ਹੱਦਾਂ ਦੇ ਵਿੱਚ ਲਿਆ ਕੇ ਡਰੋਨ ਨੂੰ ਉੱਥੇ ਸਿੱਟਿਆ ਜਾ ਰਿਹਾ, ਕੈਨਿਸਟਰਸ ਉੱਥੇ ਹੇਠਾਂ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਉੱਥੇ ਸੁੱਟੇ ਜਾ ਰਹੇ ਨੇ। ਕਿਸਾਨਾਂ ਦਾ ਸਾਹ ਲੈਣਾ ਇਸ ਵੇਲੇ ਔਖਾ ਹੋਇਆ ਹੋਇਆ, ਦੁਰਭਰ ਹੋਇਆ ਹੋਇਆ। ਮੌਕੇ ਦੇ ਹਾਲਾਤ ਸਾਫ਼ ਨਜ਼ਰ ਆ ਰਹੇ ਨੇ।
Subscribe to One India channel and never miss an update.